ਅਵਾਰਾ ਕੁੱਤਿਆਂ ਦੀ ਤਾਂ ਗੱਲ ਠੀਕ ਹੈ, ਜਿਹੜੇ ਪਾਲਤੂ ਕੁੱਤਿਆਂ ਦੇ ਅਵਾਰਾ ਮਾਲਕ ਹੈ ਉਹਨਾਂ ਦਾ ਕੀ ਕਰੋਗੇ ਤੁਸੀਂ?
ਬਿਲਕੁਲ।
ਹੁਣ ਮੈਂ ਕਿਹਨਾਂ ਦੀ ਗੱਲ ਕਰ ਰਿਹਾ? ਇੱਕ ਬੰਦਾ ਫੋਨ ਤੇ ਲੱਗਿਆ ਹੋਇਆ, ਕੁੱਤਾ ਉਹਨੇ ਫੜਿਆ ਹੋਇਆ ਤੇ ਕੁੱਤਾ ਕਿੱਥੇ ਮਲ ਮੂਤਰ ਕਰ ਰਿਹਾ ਸੀ ਪਤਾ ਕਿੱਥੇ? ਇੱਕ ਦੁਕਾਨ ਸੀ ਉਹਦੇ ਦਰਵਾਜ਼ੇ ਤੇ। ਕੁੱਤੇ ਰੱਖੇ ਹੋਏ ਤੁਸੀਂ, ਤੁਸੀਂ ਘਰੋਂ ਨਿਕਲ ਜਾਂਦੇ ਹੋ ਤੇ ਕਿਤੇ ਵੀ ਸੜਕ ਦੇ ਉੱਤੇ ਉਹਨੂੰ, ਕਿਤੇ ਵੀ ਮਾਰਕੀਟ ਦੇ ਵਿੱਚ, ਕਿਤੇ ਵੀ ਬਾਜ਼ਾਰ ਤੇ ਉਹ ਮਲ ਮੂਤਰ ਕਰ ਰਿਹਾ ਹੁੰਦਾ।
ਜੀ।
ਜੇ ਤੁਸੀਂ ਕੁੱਤਾ ਰੱਖਣਾ ਤਾਂ ਆਪਣੇ ਘਰੇ ਕਰਾਓ। ਹੁਣ ਕੋਰਟ ਨੇ ਕਿਹਾ ਕਿ ਉੱਥੇ ਨਹੀਂ ਤੁਸੀਂ ਛੱਡ ਸਕਦੇ, ਹੁਣ ਉਹਨਾਂ ਵਾਸਤੇ ਸ਼ੈਲਟਰ ਬਣਾਓ ਜਿਵੇਂ ਗਊਸ਼ਾਲਾਵਾਂ ਬਣੀਆਂ ਹੋਈਆਂ ਉਸ ਤਰ੍ਹਾਂ ਸ਼ੈਲਟਰ ਬਣਾਓ ਤੇ ਉਹ ਇਹਨੂੰ ਸਖਤੀ ਨਾਲ ਕੋਰਟ ਦੇ ਹੁਕਮਾਂ ਦੀ ਭਾਵਨਾ ਮੁਤਾਬਕ ਲਾਗੂ ਕਰੇ।
ਜੀ, ਗਊਸ਼ਾਲਾ।
ਸੜਕਾਂ ਦੇ ਉੱਤੇ ਅਵਾਰਾ ਘੁੰਮਦੇ ਆ, ਐਕਸੀਡੈਂਟ ਹੋ ਜਾਂਦਾ। ਤੇ ਕੋਰਟ ਨੇ ਇਹ ਵੀ ਕਿਹਾ ਕਿ ਸੜਕਾਂ ਦੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਨਾ ਅਵਾਰਾ ਪਸ਼ੂ ਦਿਖਣਾ ਚਾਹੀਦਾ, ਨਾ ਕੋਈ ਕੁੱਤਾ ਦਿਖਣਾ ਚਾਹੀਦਾ। ਕਿ ਕਿੰਨੇ ਕੁੱਤੇ ਆ ਤੇ ਉਹਦਾ ਗਊਆਂ ਦਾ ਤਾਂ ਹਜੇ ਪ੍ਰਬੰਧ ਨਹੀਂ ਹੋਇਆ, ਉਹਦੇ ਪਰ ਟੈਕਸ ਵੀ ਲਾਇਆ ਹੋਇਆ। ਕੁੱਤਿਆਂ ਦੇ ਵਿੱਚ ਜਿਹੜੇ ਜੇ ਕੁੱਤਿਆਂ ਨੂੰ ਸ਼ੈਲਟਰਸ ਦੇ ਵਿੱਚ ਰੱਖਣਾ ਹੈ ਤੇ ਉਹਦਾ ਪ੍ਰਬੰਧ ਕੌਣ ਕਰੇਗਾ? ਉਹ ਸ਼ੈਲਟਰਸ ਬਣਨੇ ਆ, ਉੱਥੇ ਉਹਨਾਂ ਨੂੰ ਖਾਣ ਦਾ, ਪਾਣੀ ਦਾ ਪ੍ਰਬੰਧ ਕਰਨਾ ਪਏਗਾ, ਦਵਾਈਆਂ ਦਾ ਪ੍ਰਬੰਧ ਕਰਨਾ ਪਏਗਾ।